ਇਹ ਅੰਬਾਨੀਆਂ ਦੀ ਰੀਸ ਨਾ ਕੀਤੀ ਪੰਜਾਬੀਓ ਤਾਂ ਨੰਗ ਹੋ ਜਾਓਗੇ ਯਾਦ ਰੱਖਿਓ ਮੇਰੀ ਗੱਲ ਤੇ ਅੱਜ ਮੈਂ ਉਸ ਪੱਖ ਦੀ ਗੱਲ ਕਰਨ ਲੱਗਾ ਜਿਹੜੀ ਦੀ ਗੱਲ ਮੀਡੀਆ ਨਹੀਂ ਕਰਦਾ ਕਹਿੰਦੇ ਅੰਬਾਨੀਆਂ ਦੇ ਵਿਆਹਾਂ ਚਾਰ ਲੋਕਾਂ ਨੂੰ ਬੜਾ ਚੜਿਆ ਹੋਇਆ ਸੀ ਚੜਨਾ ਵੀ ਚਾਹੀਦਾ ਸੀ ਭਾਈ ਅਗਲੇ ਰਾਜੇ ਆ ਤਾਂ ਹੀ ਕਹੀਆ ਅੱਜ ਸਾਡੇ ਬਾਲੇ ਖੌਤੀ ਬੁੱਧੀਜੀਵੀ ਵੀ ਬੈ ਕਹਿੰਦਾ ਕਈ ਆਪਦੇ ਆਪ ਨੂੰ ਬੁੱਧੀਜੀਵਿਕਾ ਹੁੰਦੇ ਆ ਉਹਦੀ ਜਿਹੜੀ ਮੈਂ ਕਿ ਕੰਪੈਰੀਜ਼ਨ ਆ ਉਹ ਕਮਰ ਨੋਂ ਨਿਹਾਲ ਦੇ ਵਿਆਹ ਨਾਲ ਵੀ ਕਰੀ ਜਾਂਦੇ ਆ ਪਰ ਮੈਂ ਪਹਿਲਾਂ ਇਹ ਦੱਸ ਦਿਆਂ ਕਿ ਕਿਹੜੇ ਪੱਖ ਦੀ ਮੈਂ ਗੱਲ ਕਰਦਾ ਇਹ ਅੰਬਾਨੀਆਂ ਦੇ ਵਿਆਹ ਦੀ ਰੀਸ ਕਰੇ ਬਿਨਾ ਨਾ ਪੰਜਾਬੀ ਨੰਗ ਹੋ ਜਾਣਗੇ ਕਿਵੇਂ ਹੋਣਗੇ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਵੀ ਅੰਬਾਨੀਆਂ ਦੀ ਜਿਹੜੀ ਖਰਚ ਹੋਇਆ 5000 ਕਰੋੜ ਨਾ ਦੇਖੋ ਤੇ ਉਹਨਾਂ ਦੀ ਐਸ਼ ਪ੍ਰਸਤੀ ਨਾ ਦੇਖੋ ਇਹ ਦੇਖੋ ਵੀ ਅੰਬਾਨੀਆਂ ਦੀ ਆਮਦਨ ਕਿੰਨੀ ਆ ਤੇ ਆਮਦਨ ਦਾ ਕਿੰਨਾ ਹਿੱਸਾ ਉਹ ਆਪਦੇ ਵਿਆਹਾਂ ਤੇ ਖਰਚ ਕਰਦੇ ਆ ਅੰਬਾਨੀਆਂ ਦੀ ਕੁੱਲ ਆਮਦਨ ਪਤਾ ਕਿੰਨੀ ਹੈ 123 ਬਿਲੀਅਨ ਡਾਲਰ ਆਮਦਨ ਉਹਨਾਂ ਦੀ ਤੇ ਮੋਟਾ ਜਿਹਾ ਹਿਸਾਬ ਜੇ ਅਸੀਂ ਲਾਉਣਾ ਹੋਵੇ ਜੇ ਡਾਲਰ ਦਾ ਰੇਟ ਅਜੇ 83 ਰੁਪਏ 63 ਪੈਸੇ ਦੇ ਅੱਜ ਦੇ ਹਿਸਾਬ ਨਾਲ ਕੱਢਣਾ ਹੋਵੇ ਤਾਂ ਮਾਕੇ ਅਮਬਾਨੀਆ ਦੀ ਆਮਦਨ ਕਿੰਨੀ ਆ 10 ਲੱਖ 28000 649 ਕਰੋੜ ਰੁਪਏ ਬਣਦੀ ਆ ਆਮਦਨ ਤੇ ਜੇ ਉਹਦੇ ਹਿਸਾਬ ਨਾਲ 5000 ਕਰੋੜ ਦੀ ਰੇਸ਼ੋ ਕੱਢਣੀ ਹੋਵੇ ਤਾਂ ਆਪਦੀ ਕੁੱਲ ਜਿੰਨੀ ਸੰਪਤੀ ਹੈ ਉਹਨਾਂ ਕੋਲੇ ਵਰਤ ਜਿਹੜੀ ਆਪਾਂ ਕਹਿ ਦਿੰਨੇ ਆ ਉਹਦਾ 0.5% ਖਰਚ ਕੀਤਾ ਤੇ ਹੁਣ ਪੰਜਾਬੀ ਉਹ ਐਵਰੇਜ ਸਾਡੇ ਲੋਕਾਂ ਕੋਲੇ 10 ਕਿੱਲੇ ਜ਼ਮੀਨ ਵੀ ਹੈ ਨਹੀਂ ਤੇ 10 ਕਿੱਲਿਆਂ ਦੇ ਹਿਸਾਬ ਨਾਲ ਜੇ ਆਪਾਂ 20 ਲੱਖ ਨੂੰ ਰੇਟ ਲਾਈਏ ਤਾਂ ਵੱਧ ਤੋਂ ਵੱਧ ਕਿੰਨੇ ਦੀ ਬਣਦੀ ਆ 2 ਕਰੋੜ ਦੀ ਜਾਇਦਾਦ ਬਣਦੀ ਆ ਆਮ ਸਧਾਰਨ ਜ਼ਿਮੀਂਦਾਰ ਕੋਲੇ ਤੇ ਉਹਦਾ 0.5% ਕੱਢ ਕੇ ਦੇਖੋ ਕਿੰਨਾ ਬਣਦਾ 1 ਲੱਖ ਰੁਪਿਆ ਬਣਦਾ ਆਪਦੀ ਆਮਦਨ ਦਾ 0.5% ਜੇ ਖਰਚ ਕੀਤਾ ਤਾਂ ਰੇਸ਼ਿਓ ਦੇ ਹਿਸਾਬ ਨਾਲ ਮੈਂ ਕਹਣਾ ਜੇ 1 ਲੱਖ ਰੁਪਿਆ 10 ਕਿੱਲੇ ਵਾਲੇ ਨੂੰ ਕੀ ਆਪਦੀ ਕੁੜੀ ਦੇ ਜਾਂ ਮੁੰਡੇ ਦੇ ਵਿਆਹ ਤੇ ਖਰਚ ਕਰਨਾ ਚਾਹੀਦਾ ਫਿਰ ਬਚੋਗੇ ਨਹੀਂ ਉਜੜੋਗੇ ਯਾਦ ਰੱਖਿਓ ਮੈਂ ਇਹ ਸੇ ਕਰਕੇ ਕਹਣਾ ਕਿ अंबानीਾਂ ਦੇ ਵਿਆਹ ਦੇ ਇਸ ਪੱਖ ਨੂੰ ਵੀ ਧਿਆਨ ਚ ਰੱਖ ਲਓ ਕਿ ਅਗਲੇ ਕਮਾਉਂਦੇ ਕਿੰਨੇ ਆ ਹੁਣ ਮੁਕੇਸ਼ ਅੰਬਾਨੀ ਕੀ ਹੈ 1 ਮਹੀਨੇ ਦੀ 4286 ਕਰੋੜ ਰੁਪਏ ਆਮਦਨ ਆ ਉਹਦੀ 1 ਮਹੀਨੇ ਦੀ ਤੇ ਜੇ ਆਪਾਂ ਕੀ ਹੈ 1 ਦਿਨ ਦੀ ਕੱਢਣੀ ਹੋਵੇ 197.8 ਕਰੋੜ ਰੁਪਈਆ ਆਮਦਨ ਬਣਦੀ ਆ ਤੇ 1 ਸਕਿੰਟ ਦੇ ਅਗਲਾ ਕਿੰਨੇ ਕਮਾਉਂਦਾ 23000 ਰੁਪਏ 1 ਸਕਿੰਟ ਦੇ ਮੁਕੇਸ਼ ਅੰਬਾਨੀ ਕਮਾਉਂਦਾ ਜਿਹਦੇ ਪੁੱਤ ਦਾ ਵਿਆਹ ਸੀ ਤੇ ਤੁਸੀਂ ਕਮਾਉਨੇ ਕੀ ਹੋ ਇਸੇ ਕਰਕੇ ਕਹਿੰਦਾ ਕਿ ਆਪਦੇ ਖਰਚੇ ਦਾ ਨਾ ਹਿਸਾਬ ਕਿਤਾਬ ਲਾ ਲਿਆ ਕਰੋ ਜਿੰਨਾਂ ਦੀਆਂ ਵੀਡੀਓ ਦੇਖ ਦੇਖ ਕੇ ਆਪਾਂ ਕੀ ਆ ਅੱਡੀਆਂ ਚੱਕ ਕੇ 파ਹੇ ਲੈਨੇ ਆ ਤੇ ਮੁੜ ਕੇ ਫਿਰ ਕੀ ਆ ਸਾਰੀ ਉਮਰ ਨਰਕ ਭੋਗਦੇ ਆ ਇਸੇ ਕਰਕੇ ਨਾ ਗੱਲਾਂ ਨੂੰ ਧਿਆਨ ਚ ਰੱਖਣਾ ਜੇ ਤੁਹਾਨੂੰ ਜਾਇਜ਼ ਲੱਗਦਾ ਤਾਂ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰਦੇ ਹੋ ਸ਼ੇਅਰ ਦਾ ਬਟਨ ਦਬਕ ਕੇ ਕਿ ਇਸ ਚੀਜ਼ ਤੋਂ ਆਪਾਂ ਸਿੱਖਣਾ ਕੀ ਆ ਤੇ ਹੁਣ ਅਸੀਂ ਸਿੱਖਦੇ ਕੀ ਆ ਅਸੀਂ ਮਹਿੰਗੇ ਕੱਪੜਿਆਂ ਦੇ ਦੇਖੀ ਜਾਂਦੇ ਆ ਉਹਨਾਂ ਦੇ ਮਹਿੰਗੇ ਮਹਿੰਗੇ ਵੱਡੇ ਕਲਾਕਾਰ ਫਿਰ ਸਾਡੀ ਜਿੰਨੀ ਏਕਾਤ ਹੁੰਦੀ ਆ ਅਸੀਂ ਹੇਟਲੇ ਕਲਾਕਾਰ ਸਾਧ ਲੈਨੇ ਆ ਅਗਲੇ ਨੇ ਆਪਦੀ ਤਾਕਤ ਦਿਖਾਈ ਆ ਹੁਣ ਮਸਲਾ ਕੀ ਆ ਇਕਨੋਮਿਕਸ ਦੇ ਵਿੱਚ ਵੀ ਕੀ ਆ ਸਾਨੂੰ ਇੱਕ ਥਿਉਰੀ ਹੁੰਦੀ ਸੀ ਜੇ ਦੱਸਿਆ ਜਾਂਦਾ ਸੀ ਕਿ ਸਭ ਤੋਂ ਪਹਿਲਾਂ ਆਪਦੀਆਂ ਕੀ ਆ ਬੰਦਾ ਜ਼ਰੂਰਤਾਂ ਪੂਰੀਆਂ ਕਰਦਾ ਰੋਟੀ ਕੱਪੜੇ ਮਕਾਨ ਦੀ ਜਦੋਂ ਉਹ ਪੂਰੀਆਂ ਹੋ ਜਾਣ ਫਿਰ ਬੰਦਾ ਕੀ ਕਰਦਾ ਥੋੜੀਆਂ ਲਗਜ਼ਰੀ ਜਿਹੜੀਆਂ ਚੀਜ਼ਾਂ ਨੇ ਕੰਫਰਟ ਕਰਨੀ ਜਾਂਦਾ ਪਹਿਲਾਂ ਆਰਾਮਦਾਇਕ ਚੀਜ਼ਾਂ ਫਿਰ ਮਹਿੰਗੀਆਂ ਚੀਜ਼ਾਂ ਖਰੀਦਣ ਲੱਗ ਜਾਂਦਾ ਤੇ ਜਦੋਂ ਕੀ ਉਹ ਵੀ ਕੀ ਆ ਪੈਸਾ ਹੋਰ ਵੱਧ ਜਾਂਦਾ ਫਿਰ ਬੰਦਾ ਕੀ ਕਰਦਾ ਫਿਰ ਬੰਦਾ ਦਿਖਾਵੇ ਕਰਨੀ ਪੈਂਦਾ ਇਹ ਗੱਲ ਮੁਲਕਾਂ ਤੇ ਵੀ ਲਾਗੂ ਹੁੰਦੀ ਆ ਤੇ ਫਿਰ ਉਹ ਦਿਖਾਵਾ ਕਿਵੇਂ ਕਰਦਾ ਦੂਜਿਆਂ ਦੇ ਉੱਪਰ ਪ੍ਰਭਾਵ ਪਾਉਂਦਾ ਦਿਖਾਉਂਦਾ ਫਿਰ ਆਪਦਾ ਐ ਅਮਰੀਕਾ ਵੀ ਇਹੀ ਕੰਮ ਕਰਦਾ ਅੰਬਾਨੀ ਵਰਗੇ ਵੀ ਇਹੀ ਕੰਮ ਕਰਦੇ ਆ ਵੱਡੇ ਘਰਾਣੇ ਆ ਇਹ ਫਿਰ ਕੀ ਕਰਦਾ ਫਿਰ ਪੈਸਾ ਲਾਉਣ ਵਿਚਾਰੇ ਕਿੱਥੇ ਫਿਰ ਜੁੱਤੀਆਂ ਤੇ ਘੜੀਆਂ ਤੇ ਹੋਰ ਚੀਜ਼ਾਂ ਦੇ ਪੈਸਾ ਲਾਈ ਜਾਂਦੇ ਆ ਤੇ ਸਾਡੇ ਪੁੱਤ ਜਿਹੜੇ ਹੈਗੇ ਆ ਉਹ ਆਪਦੀ ਏਕਾਤ ਜ਼ਰੂਰ ਦੇਖਣ ਏਕਾਤ ਦੇਖ ਕੇ ਮੈਂ ਤਾਂ ਹੀ ਕੀਆ ਕੰਪੈਰੀਜ਼ਨ ਤਾਂ ਕੀ ਤੱਕ 10 ਕਿੱਲੇ ਵਾਲੇ ਦਾ ਮੁਕੇਸ਼ ਅੰਬਾਨੀ ਨਾਲ ਤੇ 10 ਕਿੱਲੇ ਵਾਲਾ ਅਜ ਘੱਟ ਤੋਂ ਘੱਟ 50 ਲੱਖ ਰੁਪਈਆ ਲਾ ਰਿਹਾ 50 ਲੱਖ ਜੇ ਕੀ ਆ ਆਮ ਦੇਖੀਏ ਤਾਂ ਕਿਵੇਂ ਬਣਦਾ ਆਪਾਂ ਸਾਰੇ ਵਹਿਤਰ ਜਾਣਦੇ ਆ 1 ਲੱਖ ਰੁਪਏ ਦੀ ਰੇਸ਼ੋ ਪੈਂਦੀ ਆ 10 ਕਿੱਲੇ ਵਾਲੇ ਬੰਦੇ ਦੀ ਜੇ ਮੁਕੇਸ਼ ਵਾਰਨੀ ਦੀ ਰੀਸ ਕਰਨੀ ਆ ਨਹੀਂ ਫਿਰ ਕੀ ਆ ਉਹਦੇ ਬਰਾਬਰ ਅੱਪੜ ਕੇ ਪਹਿਲਾਂ ਦੇਖ ਲੋ ਹੁਣ ਮੈਂ ਗੱਲ ਕਰਦਾ ਸੀ ਪਹਿਲਾਂ ਦਿਖਾਵੇ ਦੀ ਤੇ ਦਿਖਾਵੇ ਦੇ ਹਿਸਾਬ ਨਾਲ ਜੇ ਅਸੀਂ ਲਾਈਏ ਤਾਂ ਕਿ ਇੱਕ ਗੱਲ ਉਹਨੇ ਸਾਬਤ ਕਰਦੀ ਵੀ ਪੈਸੇ ਨਾਲ ਕੁਝ ਵੀ ਖਰੀਦਿਆ ਜਾਂਦਾ ਜਿਹੜੇ ਆਪਦੇ ਆਪ ਨੂੰ ਖੱਬੀ ਖਾਨ ਕਹਾਉਂਦੇ ਆ ਖਾਨ ਇੰਡਸਟਰੀ ਦੇ ਜਿਹੜੇ ਹੈਗੇ ਆ ਕਲਾਕਾਰ ਜਿਹੜੇ ਆਪਣੇ ਮਾਗੇ ਲਾਲੋ ਮੀਰ ਖਾਨ ਔਰਗੇ ਸੁਲਮਾਨ ਖਾਨ ਔਰਗੇ ਲਾਲੋ ਪਲੇਟਾਂ ਚੱਕੀ ਖੜੇ ਸੀ ਵੇਟਰਾਂ ਦਾ ਕੰਮ ਲਿਆਕ ਲੈਣੇ ਅਗਲੇ ਨਾਲ ਦੀ ਤਾਕਤ ਦਿਖਾਈ ਆ ਹੋਰ ਵੀ ਜਿਹੜੇ ਕੀ ਆ ਕਹਿੰਦੇ ਕਹੌਂਦੇ ਆਪਦੇ ਆਪ ਨੂੰ ਸਿੰਗਰ ਨੇ ਹੋਰ ਨੇ ਉਹਨਾਂ ਦੇ ਵਿਆਹਾਂ ਦੇ ਵਿੱਚ ਕਿਵੇਂ ਆਏ ਸੀ ਆਪਾਂ ਬਿਹਤਰ ਜਾਣਦੇ ਆ ਤੇ ਲੋਕ ਕੀ ਆ ਕਰ ਰਹੇ ਆ ਉਹਦਾ ਕੰਪੈਰੀਜ਼ਰ ਕਰ ਰਹੇ ਆ ਬੜੇ ਗਿਆ ਕੱਲ ਇੱਕ ਮੈਂ ਕਿ ਵੀਰ ਦੀ ਵੀਡੀਓ ਮੈਂ ਕਿ ਬੜੀ ਵਾਇਰਲ ਹੋ ਰਹੀ ਸੀ ਜਿਹੜਾ ਦੱਸ ਰਿਹਾ ਸੀ ਕਿ ਨੌਨਿਹਾਲ ਜੀ ਦਾ ਵਿਆਹ ਹੋਇਆ ਸੀ ਇਹ ਕੀ ਰੀਸਾ ਕਰਨਗੇ ਓਏ ਮੈਂ ਕਿਹੜਾ ਰੀਸਾ ਕਰ ਵੀ ਨਹੀਂ ਸਕਦੇ ਉਹਦਾ ਕੰਪੈਰੀਜ਼ਨ ਕਰਨਾ ਹੀ ਗਲਤ ਆ ਜੀ ਇੱਕ ਪਾਸੇ ਨੌਨਿਹਾਲ ਦੇ ਵਿਆਹ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਲੋਕਾਂ ਨੂੰ ਦਾਨ ਦਿੱਤਾ ਸੀ ਤੇ ਇਹਨਾਂ ਨੇ ਪਿੱਛੇ ਜੇ ਕੀ ਕੀਤਾ ਇਸੇ ਵਿਆਹ ਦੇ ਚੱਲਦੇ ਦਰਾਂਣੀ ਜੀਓ ਨੇ ਰੇਟ ਵਧਾਤੇ ਤੇ 5000 ਕਰੋੜ ਰੁਪਇਆ ਜਿਹੜਾ ਖਰਚ ਆਇਆ ਨਾ ਵਿਆਹ ਤੇ ਉਹਦਾ ਤੁਹਾਡੇ ਤੋਂ ਕੱਢ ਵੀ ਲਿਆ ਥੋਡੀਆਂ ਜੁੱਤੀਆਂ ਥੋਡੇ ਸਿਰ ਮਾਰੀਆਂ ਗਈਆਂ 155 ਰੁਪਏ ਵਾਲਾ ਜੀਓ ਦਾ ਪਲਾਨ 199 ਰੁਪਏ ਦਾ ਹੋ ਗਿਆ 239 ਵਾਲਾ 299 ਰੁਪਏ ਦਾ ਹੋ ਗਿਆ ਤੇ 666 ਵਾਲਾ ਪਲਾਨ 799 ਦਾ ਹੋ ਗਿਆ ਤੇ ਅਸੀਂ ਤੜਕਾ ਪਾਈ ਜਾਂਦੇ ਆ ਗੁੱਠੇ ਚੱਕੀ ਜਾਂਦੇ ਆ ਉਹਨੂੰ ਸ਼ੇਅਰ ਕਰੀ ਜਾਂਦੇ ਆ ਮੈਂ ਕਹਿੰਦਾ ਜਿੰਨੇ ਕੁ ਉਹਨਾਂ ਨੇ ਵਿਆਹ ਤੇ ਲੈਣ ਕੋਦੂ ਵੱਧ ਤਾਂ ਤੁਹਾਡੇ ਤੋਂ ਕਮਾ ਲਏ ਸਿਰਫ ਆ ਪਿਛਲੇ ਕੀ ਆ 15 ਦਿਨਾਂ ਦੇ ਵਿੱਚ ਸੋਚਣ ਵਾਲੀ ਗੱਲ ਆ ਜੇ ਇਹਨਾਂ ਦੀ ਤੁਸੀਂ ਆਮਦਨ ਲਾਉਣੀ ਹੋਵੇ ਨਾ ਕਿ ਆਮਦਨ ਕਿੰਨੀ ਬਣਦੀ ਆ ਜੀਓ ਦੀ ਪਿਛਲੇ 3 ਮਹੀਨਿਆਂ ਦੀ ਆਮਦਨ 5583 ਕਰੋੜ ਰੁਪਈਆ ਕੱਲੀ ਮੋਬਾਈਲ ਕੰਪਨੀ ਦੀ ਆਮਦਨ SIM ਵੀ ਅਗਲਿਆਂ ਦੇ ਡਾਟਾ ਵੀ ਅਗਲਿਆਂ ਦਾ ਫੋਨ ਵੀ ਅਗਲਿਆਂ ਦੇ ਤੇ ਆਪਾਂ ਇਵੇਂ ਚੌੜੇ ਹੋਏ ਫਿਰਦੇ ਆ ਜਾਂ ਇਹ ਗੱਲਾਂ ਨੂੰ ਕੀ ਆ ਜਹਣ ਦੇ ਵਿੱਚ ਵੀ ਰੱਖਿਓ ਤੇ ਦੂਜਾ ਜਿਹੜਾ ਕੰਪੈਰੀਸ਼ਨ ਕਰਦਿਆਂ ਮੈਂ ਲੱਖ ਲਾਣਤ ਪਾਉਣਾ ਓਏ ਸਾਡੇ ਕੀ ਆ ਮਹਾਰਾ ਰਮਜੀਤ ਸਿੰਘ ਦੇ ਪੋਤਰੇ ਨੌਨਿਹਾਲ ਦਾ ਕੰਪੈਰੀਸ਼ਨ ਕਰਨ ਲੱਗ ਗਏ ਉਹਨਾਂ ਨੇ ਵੰਡਿਆ ਸੀ ਕਿੰਨਾ 20 ਲੱਖ ਰੁਪਈਆ ਲੋਕਾਂ 'ਚ ਦਾਣ ਹੀ ਦਿੱਤਾ ਸੀ ਤੇ 20 ਲੱਖ ਰੁਪਈਆ ਕਿੰਨਾ ਸੀ ਉਸ ਸਮੇਂ ਦਾ 7 ਰੁਪਏ ਦਾ ਉਦੋਂ ਇੱਕ ਤੋਲਾ 골ਡ ਆ ਜਾਂਦਾ ਸੀ ਅੱਜ ਤੋਲੇ ਦਾ ਰੇਟ ਦੇਖ ਲਓ ਉਸ ਸਮੇਂ ਦਾ ਜਿਹੜਾ ਸਾਢੇ 1 ਰੁਪਏ ਦਾ ਮੁੱਲ ਸੀ ਉਹ ਜਿਵੇਂ ਅੱਜ ਉਹਨਾਂ ਦੇ ਪਾਉਂਡ ਚੱਲਦੇ ਆ ਬ੍ਰਿਟਿਸ਼ਾਂ ਦੇ 13 ਰੁਪਏ ਦੇ ਬਰਾਬਰ ਸੀ 1 ਰੁਪਈਆ ਸਾਡਾ ਉਹਨਾਂ ਦੇ ਤੇ ਗੁਣਾ ਕੈਲਕੂਲੇਸ਼ਨ ਕਰਕੇ ਦੇਖ ਲਿਓ ਤੇ ਉਹ ਸਾਰੇ ਪੈਸੇ ਕੀ ਆ ਦਾਨ ਦਿੱਤੇ ਗਏ ਸੀ ਦੂਜੀ ਗੱਲ ਗੱਲ ਕਰਦੇ ਆਂ ਸੀ اخلاق ਦੇ ਵਿਆਹ ਕੀ اخلاق ਕਿਵੇਂ ਹੋਇਆ ਸੀ ਇੱਕ ਬੰਦਾ ਕੀ ਆ ਬੋਲ ਰਿਹਾ ਸੀ ਕਹਿੰਦਾ ਜੀ 60 ਦੇ ਛਾਂਦੇ ਰਾਜੇ ਆਏ ਸੀ ਉਹ ਆਜ਼ਾਦੀ ਵੇਲੇ ਵੀ ਸਾਡੇ 550 ਰਿਆਸਤਾਂ ਹੁੰਦੀਆਂ ਸੀ ਕਿੱ ਾਂਡੀ ਮਾਕੇ ਜਿਹੜੇ ਸੀਗੇ ਆਪਣੇ ਨੇਵਰਰ ਸੀਗੇ ਨਾਬੇ ਦਾ ਰਾਜਾ ਹੋ ਗਿਆ ਜੀਨ ਦਾ ਰਾਜਾ ਹੋ ਗਿਆ ਪਟਿਆਲੇ ਵਾਲਾ ਰਾਜਾ ਹੋ ਗਿਆ ਸਾਰੇ ਵਿਹਾਂ ਚ ਆਏ ਸੀ ਉਹਨਾਂ ਨੂੰ ਦੇਸ਼ ਦੱਸੀ ਜਾਂਦੇ ਆ ਮੈਂ ਕਹਣਾ ਵੀ ਤੁਸੀਂ ਇਹ ਦੇਖੋ ਤੁਹਾਡੀ ਖੁਸ਼ੀ ਚ ਖੁਸ਼ ਹੋਣ ਵਾਲੇ ਲੋਕ ਕਿੰਨੇ ਆ ਉਹਨਾਂ ਨੂੰ ਬੁਲਾਉਣਾ ਵਿਆਹ ਤੇ ਜ਼ਰੂਰੀ ਆ ਦਿਖਾਵੇ ਕਰਨ ਨਾਲੋਂ ਮੈਂ ਕਹਣਾ ਤੁਹਾਡੇ ਸਕੇਗੇ ਰਿਸ਼ਤੇਦਾਰ ਵੀ ਤੁਹਾਡੇ ਤੇ ਰਾਜੀ ਨਹੀਂ ਹੁੰਦੇ ਤੇ ਵਿਆਹ ਚ ਉਹਨੇ ਕ ਲੋਕ ਹੀ ਸ਼ਾਮਲ ਕਰਨੇ ਬਣਦੇ ਜਿਹੜੇ ਤੁਹਾਡੀ ਖੁਸ਼ੀ ਚ ਅਸਲੀਅਤ ਦੇ ਵਿੱਚ ਖੁਸ਼ ਹੁੰਦੇ ਆ ਤੇ ਉਹ ਜ਼ਿਆਦਾਤਰ ਸਟੇਜ ਦੇ ਨੇੜੇ ਜਿਹੜੇ ਨੱਚ ਰਹੇ ਹੁੰਦੇ ਆ ਉਹੀ ਲੋਕ ਖੁਸ਼ੀ ਚ ਖੁਸ਼ ਹੁੰਦੇ ਆ ਬਾਕੀ ਫਾਰਮੈਲਟੀ ਕਰਨ ਆਉਂਦੇ ਆ ਜਾਂ ਜਿਹਦੇ ਵਿਆਹ ਚ ਛਗਣ ਦਿੱਤਾ ਉਹ ਛਗਣ ਵਿਚਾਰੇ ਉਹ ਫਾਰਮੈਲਟੀ ਕੀ ਆ ਸੇਕ ਮੋੜਨ ਆਉਂਦੇ ਆ ਤੇ ਖੁਸ਼ੀ ਵਾਲੇ ਜਿੰਨੇ ਕੁ ਲੋਕ ਹੁੰਦੇ ਆ ਜੇ ਓਨੇ ਕੁ ਲੋਕਾਂ ਨੂੰ ਇਕੱਠੇ ਕਰਕੇ ਦੀ ਵਿਆਹ ਨੂੰ ਸੈਲੀਬ੍ਰੇਟ ਕਰਨਾ ਹੋਵੇ ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਮੈਂ ਕਿਹਾ ਵੀ ਕਿੰਨਾ ਕੁਝ ਬਚਤ ਵੀ ਹੋ ਸਕਦੀ ਆ ਤੇ ਕਰਜ਼ਾਈ ਹੋਣ ਤੋਂ ਵੀ ਬਚ ਸਕਦੇ ਆ ਗੱਲ ਕਰਦਾ ਸੀ ਮੈਂ ਨੌਨਿਹਾਲ ਮਕੇ ਜਿਹੜਾ ਕਮਰ ਨੌਨਿਹਾਲ ਦੇ ਵਿਆਹ ਦੀ ਹੁਣ 20 ਲੱਖ ਰੁਪਇਆ ਬੰਡਿਆ ਕਿਵੇਂ ਗਿਆ ਸੀ ਟਾਰੀਏ ਮਗੇ ਸ਼ਾਮ ਸਿੰਘ ਟਾਰੀ ਜੀ ਦੀ ਬੇਟੀ ਨਾਲ ਮੈਰਿਜ ਹੁੰਦੀ ਆ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੀ ਖੜਕ ਸਿੰਘ ਦੇ بیٹے ਦੀ ਤੇ ਜਦੋਂ ਕੀਤਾ ਜਾਂਦਾ ਵਿਆਹ ਉਦੋਂ ਉੱਥੇ ਟਾਰੀ ਵਾਲਾ ਜਿਹੜਾ ਜੇ ਸਟੇਸ਼ਨ ਆ ਨਾ ਉੱਥੇ ਖੁੱਲਾ ਗਰਾਊਂਡ ਬਣਾ ਕੇ 80 ਦਰਵਾਜ਼ੇ ਬਣਾਏ ਗਏ ਸੀ ਜਿੰਨਾ ਵੀ ਦੀ ਲੋਕਾਂ ਨੂੰ ਲੰਘਾਇਆ ਗਿਆ ਸੀ ਤੇ ਲੋਕ ਕਰਕੇ ਦਵਾਰੇ ਵੀ ਬੰਦਾ ਇੰਟਰ ਨਾ ਕਰਕੇ ਲਵੇ ਮਾਕੇ ਜਿਹੜਾ ਦਾਣ ਦਿੱਤਾ ਗਿਆ ਸੀ ਤੇ ਲੋਕਾਂ ਨੇ ਇੰਨਾ ਕੁ ਦਾਣ ਦਿੱਤਾ ਗਿਆ ਸੀ ਕਿ ਲੋਕਾਂ ਦੀ ਸਾਰੀ ਜਿੰਨੀ ਗਰੀਬੀ ਸੀ ਜੀ ਕਿ ਪਹਿਲੀ ਗੱਲ ਤਾਂ ਵੈਸੇ ਉਹਦੋਂ ਕੋਈ ਭੁੱਖਾ ਸੌਂਦਾ ਨਹੀਂ ਸੀ ਪਰ ਜਿਹੜੇ ਲੋਕ ਲੋਡਬੰਦ ਸੀਗੇ ਲਗਭਗ 5 ਲੱਖ ਬੰਦਾ ਵਿਆਹ ਤੇ ਆਇਆ ਸੀ ਤੇ ਉਹ ਵੀ ਕੀ ਆ ਕੌਣ ਸੀ ਆਮ ਜਿਹੜੇ ਲੋਕ ਸੀ ਸਾਡੇ ਉਹ 5 ਲੱਖ ਲੋਕ ਵਿਆਹ ਦੇ ਵਿੱਚ ਆਏ ਸੀਗੇ ਤੇ ਇਹਨਾਂ ਦੇ ਵਿਆਹ ਦੇ ਵਿੱਚ ਕੌਣ ਆਇਆ ਸੀ 2000 ਬੰਦੇ ਆਏ ਸੀ ਉਹੀ ਬੰਦੇ ਜਿਹੜੇ ਲਟੇਰੇ ਨੇ ਜਿਹੜੇ ਮੁਲਕ ਨੂੰ ਲੁੱਟਣ ਵਾਲੇ ਨੇ ਤੇ ਜਿਹੜੇ ਕੀ ਆ ਤੁਹਾਨੂੰ ਗਲਤ ਰਾਜਾ ਪਾਉਂਦੇ ਆ ਜਿਹੜੇ ਅਸੀਂ ਐਕਟਰ ਤਾਂ ਹਾਂ ਦੇ ਜਿਹੜੇ ਸਾਡੇ ਅੱਜ ਰੋਲ ਮਾਡਲ ਬਣੇ ਹੋਏ ਆ ਅਗਲੇ ਨੇ ਬੀਟਰ ਬਣਾ ਕੇ ਖੜਾਏ ਸੀ ਉਹਨਾਂ ਦੀ ਈਕਾਤ ਦੱਸੀ ਸੀ ਤੇ ਸਾਡੇ ਉਹ ਰੋਲ ਮਾਡਲ ਨੇ ਸਾਨੂੰ ਉਹ ਤੰਬਾਕੂ ਪੀਣ ਨੂੰ ਵੀ ਕਹਿੰਦੇ ਆ ਸੇਟਾ ਪੀਣ ਨੂੰ ਵੀ ਕਹਿੰਦੇ ਆ ਸ਼ਰਾਬ ਪੀਣ ਨੂੰ ਵੀ ਕਹਿੰਦੇ ਆ ਤੇ ਇਹ ਕੀ ਆ ਥੋੜੀ-ਮੋਟੀ ਕੀ ਆ ਸਾਨੂੰ ਸਮਝ ਤੋਂ ਲੈਣਾ ਪਊ اخلاق ਕੀ ਸੀ ਮਹਾਰਾਜ ਰਣਜੀਤ ਸਿੰਘ ਨੇ ਸਭ ਤੋਂ ਪਹਿਲਾਂ ਕੀ ਆ ਦਰਬਾਰ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਫਿਰ ਕੀ ਆ ਉਹ ਬਰਾਤ ਲੈ ਕੇ ਤੁਰਦੇ ਆ ਤੇ ਇਹਨਾਂ ਦੇ ਵਿਆਹ ਦੇ ਵਿੱਚ ਤੁਸੀਂ ਕਿਹੜੀ ਮੱਗ ਸੱਭੇ ਤਾਂ ਦੇਖ ਲਈ ਮੈਨੂੰ ਇਹ ਦੱਸ ਦਿਓ ਡਰੈਸਾਂ ਕੀ ਸੀ ਇਹਨਾਂ ਦੇ ਵਿਆਹਾਂ ਦੇ ਵਿੱਚ ਮਾਨਿਆਂ ਦੇ ਵਿਆਹ ਚ ਹੰਕਾਰ ਦੀਦਾ ਸੀ ਪੈਸੇ ਦਾ ਤੇ ਉਸ ਵਿਆਹ ਦੇ ਵਿੱਚ ਕੀ ਦੀਦਾ ਸੀ ਧਿਆਨਤਾ ਦੀਦੀ ਸੀ ਜਿਹੜਾ ਦਾਨ ਦਿੱਤਾ ਗਿਆ ਸੀ ਉਹ ਦਿੰਦਾ ਸੀ ਲਗਭਗ ਜਿੰਨੇ ਬਰਾਤੀ ਗਏ ਸੀ ਸਾਰੇ ਹਾਥੀਆਂ ਤੇ ਬੈਠ ਕੇ ਗਏ ਸੀ 2-2000 ਕੀਆ ਲਗਭਗ ਸਿੱਕੇ ਹਰੇਕ ਬਰਾਤੀ ਨੂੰ ਕੀਆ ਗੁੱਥਲੀਆਂ ਦਿੱਤੀਆਂ ਗਈਆਂ ਤੇ ਜਿਹੜਾ ਵੀ ਲੋਡ ਬੰਦ ਰਾਹ ਦੇ ਵਿੱਚ ਮਾ ਕੇ ਸੀਗਾ ਸਭ ਨੂੰ ਕੀਆ ਉੱਥੇ ਪੈਸੇ ਬੰਡੇ ਗਏ ਸੀ 12 ਕਿਲੋਮੀਟਰ ਦਾ ਰਸਤਾ ਸੀ ਜਿਹੜੇ ਦੇ ਉੱਤੇ ਕੀਆ ਪੂਰਾ ਦਾਨ ਦਿੱਤਾ ਗਿਆ ਸੀ ਤੇ ਅਸੀਂ ਕੀਆ ਉਹਦਾ ਕੰਪੈਰੀਜ਼ਨ ਕੀਆ ਇਹਨਾਂ ਮਾ ਕੇ ਜਿਹੜੇ ਖੁਦਗਰਜ਼ ਬੰਦੇ ਆ ਜਿਨ੍ਹਾਂ ਨੇ ਮੁਲਕ ਨੂੰ ਲੁੱਟਿਆ ਹੁਣ ਇੱਕ ਪਾਸੇ ਦਾਨੀ ਸੀਗੇ ਇੱਕ ਪਾਸੇ ਲੋਕਾਂ ਨੂੰ ਲੁੱਟਣ ਵਾਲੇ ਸੀ ਉਹਦੇ ਨਾਲ ਕੰਪੈਰੀਜ਼ਨ ਕਾਦਾ ਯਾਰ ਸਾਡਾ ਤੇ ਅਸੀ ਉਹਨਾਂ ਨਾਲ ਕੰਪੈਰੀਸ਼ਨ ਸਾਡੇ ਕੀ ਆ ਮਹਾਰਾਜੇ ਦਾ ਕਰੀ ਜਾਂਦੇ ਆ ਜਿਹੜਾ ਸਾਡਾ ਕੀ ਆ ਸਿੱਖ ਰਾਜ ਦਾ ਇੱਕ ਸਿੰਬਲ ਸੀ ਮਾ ਕੇ ਸਾਡਾ ਸਿੱਖ ਰਾਜ ਜਿਹੜਾ ਅਸੀਂ ਕੀ ਆ ਗੁਣ ਗਾਉਣੇ ਅੱਜ ਤੱਕ ਗਾਉਣੇ ਆ ਉਹਦਾ ਕੰਪੈਰੀਸ਼ਨ ਮਹਾਰਾਨਿਆਂ ਦੇ ਰਾਜ ਨਾਲ ਨਾ ਕਰੋ ਰਾਜ ਇਹਨਾਂ ਦਾ ਹੀ ਆ ਅੱਜ ਰਾਜ ਇਹ ਹੀ ਨੇ ਕਿਉਂਕਿ ਸਿਆਸਤ ਇਹਨਾਂ ਦੀਆਂ ਘਠ ਪੁਤਲੀਆਂ ਨੇ ਇਹਨਾਂ ਦੀ ਉਂਗਲਾਂ ਤੇ ਨੱਚਦੀ ਆ ਸਾਰੇ ਮੋਦੀ ਵਰਗੇ ਲਾ ਲੋ ਹੋਰ ਪਾਰਟੀਆਂ ਵੀ ਲਾ ਲੋ ਬਾਕੀ ਨਚਾਰ ਵੀ ਜਿਹੜੇ ਅਸੀਂ ਦੇਖੇ ਆ ਵਿਆਹਾਂ ਦੇ ਵਿੱਚ ਜਿਹੜੇ ਨਚਾਰ ਆਏ ਸੀ ਉਹ ਤੁਸੀਂ ਵਹਿਤਰ ਜਾਣਦੇ ਉਹਨਾਂ ਨੂੰ ਰੋਲ ਮਾਡਲ ਬਣਾਉਣਾ ਛੱਡਣਾ ਪਊਗਾ ਤੇ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੋ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦਿਓ ਤੇ ਅਸਲ ਜਿਹੜਾ ਕਲਚਰ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦੇ ਵਿੱਚ ਸਾਨੂੰ ਸ਼ੌਕਤ ਜਿਹੜੀ ਦਿਖਾਈ ਗਈ ਸੀ ਇਹਨਾਂ ਦੇ ਵਿਆਹਾਂ ਦੇ ਵਿੱਚ ਅਧ ਨੰਗੇ ਕੱਪੜੇ ਪਾ ਕੇ ਕੀ ਆ ਜਿਹੜੇ ਨਚਾਰ ਨੱਚ ਰਹੇ ਸੀ ਕਿਹੜਾ ਕਲਚਰ ਸੀ ਭਾਵੇਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ ਕਿੱਥੇ ਇਹਨਾਂ ਨੇ ਆਪਦਾ ਧਰਮ ਦਿਖਾਇਆ ਤੇ ਦੂਜੇ ਪਾਸੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦੇ ਵਿੱਚ ਉੱਥੇ ਨੇਜੇਵਾਜੀ ਹੋਈ ਸੀ ਉੱਥੇ ਗੱਤਕਾ ਹੋਇਆ ਸੀ ਉੱਥੇ ਜਿਹੜੇ ਕਲਾਕਾਰ ਸੀਗੇ ਸਾਡੇ ਪੂਰੇ ਮੁਲਕ ਦੇ ਵਿੱਚੋਂ ਦੂਰੋਂ ਦੂਰੋਂ ਲੋਕਾਂ ਨੇ ਆ ਕੇ ਆਵਦੀਆਂ ਨਮੈਸ਼ਾ ਲੰਘਾ ਸੀ ਜਿਹੜਾ ਕਿ ਇਹ ਕਲਾਕ੍ਰਿਤੀਆਂ ਤਿਆਰ ਕੀਤੀਆਂ ਸੀ ਆਪਦਾ ਕਲਚਰ ਪੇਸ਼ ਕੀਤਾ ਸੀ ਇਹਨਾਂ ਨਾਲ ਮੁਕਾਬਲਾ ਕਰਨ ਨੂੰ ਰਹਿਣ ਦਿਆ ਕਰੀਏ ਪਰ ਹਾਂ ਚੰਗੀ ਚੀਜ਼ ਜਿਹੜੀ ਸਿੱਖਣ ਵਾਲੀ ਆ ਇਹਨਾਂ ਨੇ ਥੋੜੇ ਕੰਨੀ ਜਿਹੜਾ ਕੀ ਆ ਦਿਖਾਵਾ ਕੀਤਾ ਨਾ ਇਹ ਦਿਖਾਵੇ ਦੇ ਵਿੱਚ ਕਿਤੇ ਅੱਡਗਾ ਚੱਕ ਕੇ ਫਾਹੇ ਨਾਲ ਲੀਏ ਮੈਂ ਤਾਂ ਹੀ ਕੀਆ ਦੁਆਰੇ ਵੀ ਮੈਂ ਤਾਂ ਹੀ ਕੰਪੈਰੀਜ਼ਨ ਤੁਹਾਨੂੰ ਦੱਸ ਰਿਹਾ ਅਗਲਾਂ ਦੀਆਂ ਅੰਦ 10 ਲੱਖ ਕਰੋੜ ਉਹਦੇ ਜੋ 0.5% ਖਰਚ ਕਰਦੇ ਆ ਵਿਆਹ ਤੇ ਤੇ ਤੁਸੀਂ ਆਪਦੀ ਵਰਥ ਜੋੜ ਲਓ ਤੁਹਾਡੇ ਕੋਲੇ ਕਿੰਨੀ ਜ਼ਮੀਨ ਜਾਇਦਾਦ ਆ ਉਹਦਾ 0.5% ਵਿਆਹ ਤੇ ਲਾਇਆ ਕਰੋ ਜੇ ਮਾਨਨੀਆਂ ਦੀ ਰੀਸ ਕਰਨੀ ਆ ਠੀਕ ਹੈ ਤੇ ਨਹੀਂ ਫਿਰ ਕੀ ਅੱਡਗਾ ਜਾ ਕੇ ਫਾਹਾ ਲੋਂਗੇ ਤੁਹਾਡੀਓ ਮਰੋਂਗੇ ਤੇ ਬਾਕੀ ਜਿਹੜੀ মিডিਆ ਨੇ ਸ਼ਰਮ ਲਾਹੀ ਆ ਆ মিডিਆ ਪਿਛਲੇ 10 ਦਿਨਾਂ ਦਾ ਮਾਨ ਨਹੀਂ ਮਾਨੀ ਕਿਉਂ ਕਰੀ ਜਾਂਦੇ ਕਿਉਂਕਿ ਨੈਸ਼ਨਲ মিডিਆ ਤੇ ਹਦ ਤੋਂ ਵੱਧ ਚੈਨਲਾਂ ਮਾਨਨੀਆਂ ਦੇ ਆਉਂਦੇ ਆ ਤੇ ਦੂਜੀ ਗੱਲ ਪੈਸੇ ਚਾਗਲੇ ਨੇ ਇਹ ਵੀ ਦੱਸਿਆ ਉਹਨਾਂ ਨੇ ਦਰਸਾਇਆ ਕਿ ਪੈਸੇ ਨਾਲ ਹਰ ਚੀਜ਼ ਮੁੱਲ ਲਈ ਜਾ ਸਕਦੀ ਆ ਪਰ ਇੱਕ ਚੀਜ਼ ਨਹੀਂ ਮੁੱਲ ਲਈ ਜਾ ਸਕਦੀ ਉਹ ਕੁਦਰਤ ਦੀ ਕੀ ਆ ਸਿਹਤ ਆ ਉੱਤਰ ਮੁਰਲ ਜੇ ਜਵਾਕ ਵਾਸਤੇ ਕਹੇ ਜੀ ਮਾਕੇ ਉਹਨਾਂ ਨੇ ਕੀ ਆ ਲੜਕੀ ਦੇਖੀ ਆ ਤੇ ਮੈਂ ਕਹਿੰਦਾ ਲੜਕੀਆਂ ਵਾਲਿਆਂ ਨੇ ਕੀ ਦੇਖਿਆ ਮੈਨੂੰ ਇਹ ਗੱਲ ਸਮਝ ਨਹੀਂ ਕਿਉਂਕਿ ਉਹਨਾਂ ਕੋਲੇ ਵੀ ਕੋਈ ਪੈਸੇ ਦੀ ਘਾਟ ਨਹੀਂ ਹੈ ਅਸੀਂ ਪਹਿਲਾਂ ਵਰ ਦੇਖਦੇ ਆ ਫਿਰ ਕੀ ਆ ਘਰ ਦੇਖਦੇ ਆ ਪਰ ਇੱਥੇ ਪਹਿਲਾਂ ਘਰ ਦੇਖਿਆ ਜਾਂਦਾ ਠੀਕ ਹੈ ਇਸ ਗੱਲ ਤੋਂ ਗਰੇਜ ਜ਼ਰੂਰ ਕਰਿਓ ਵਰ ਦੇਖਣਾ ਜ਼ਰੂਰੀ ਆ ਠੀਕ ਹੈ ਹੁਣ ਥੋ ਮਾਕੇ ਜਿਹੜਸ ਰੰਗ ਨਾਲ ਕੀ ਉਹ ਨੱਚ ਰਿਹਾ ਜਿਹੜੀ ਮਾਕੇ ਬਿਮਾਰੀ ਕੀ ਉਹਨੂੰ ਹੈਗੀ ਆ ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਪੈਸੇ ਨਾਲ ਸਿਹਤ ਮੋਲਣੀ ਲਈ ਜਾਂਦੀ ਤੇ ਕਿਰਦਾਰ ਮੁੱਲ ਨਹੀਂ ਲੈ ਜਾ ਸਕਦੇ ਇਸ ਕਰਕੇ ਆਪਣੇ ਬੱਚਿਆਂ ਦਾ ਵਿਆਹ ਕਰਨ ਵੇਲੇ ਸਭ ਤੋਂ ਪਹਿਲਾਂ ਵਰ ਦੇਖੋ ਤੇ ਫੇਰ ਘਰ ਦੇਖੋ ਨਹੀਂ ਫਿਰ ਕੀ ਅੱਜਕੱਲ ਕੁੜੀਆਂ ਦੇ ਜਿਹੜੇ ਤਲਾਕ ਹੋਈ ਜਾਂਦੇ ਆ ਘਰ ਉਜੜੀ ਜਾਂਦੇ ਆ ਉਹਦੇ ਸਭ ਤੋਂ ਵੱਡੇ ਕਾਰਨ ਇਹ ਕਿ ਅਸੀਂ ਘਰ ਦੇਖ ਲੈਨੇ ਆ ਤੇ ਇਹੀ ਚੀਜ਼ ਇਸ ਵਿਆਹ ਦੇ ਵਿੱਚ ਵੀ ਦਿਸੀ ਆ ਦੂਜਾ ਪਰਿਵਾਰ ਕੋਈ ਮਾੜਾ ਨਹੀਂ ਹੈ ਬਹੁਤ ਰਿਚ ਫੈਮਿਲੀ ਆ ਪਰ ਉਹਨਾਂ ਨੇ ਜਿਹੜੇ ਮੁੰਡੇ ਨੂੰ ਰਿਸ਼ਤਾ ਕੀਤਾ ਉਹ ਵੀ ਆਪਾਂ ਦੇਖ ਸਕਦੇ ਆ ਠੀਕ ਆ ਕਮੈਂਟ ਕਰਨਾ ਤਾਂ ਨਹੀਂ ਬਣਦਾ ਪਰ ਅਸੀਂ ਜਾਣਦੇ ਆ ਠੀਕ ਹੈ ਕਿ ਕਿਸ ਤਰੀਕੇ ਨਾਲ ਉਹ ਵਿਆਹ ਹੋਇਆ ਤੇ ਉਹ ਵਿਆਹ ਦੇ ਵਿੱਚ ਮਗੇ ਕੀ ਸਾਰਾ ਸਿਸਟਮ ਚੱਲਿਆ ਉਹ ਸਾਰੇ ਤੋਂ ਤੁਸੀਂ ਬਿਹਤਰ ਜਾਣੂ ਤੇ ਬਾਕੀ মিডিਆ ਦੀ ਨਲੈਕੀ ਆ ਜਿਹੜਾ মিডিਆ ਅੱਜ ਵੀ ਇਸ ਚੀਜ਼ ਨੂੰ ਪ੍ਰਮੋਟ ਕਰ ਰਿਹਾ ਰੀਲਾਂ ਦਿਖਾਈਆਂ ਜਾ ਰਹੀਆਂ ਨੇ ਉਸ ਦਾ ਅਸਲੀਅਤ ਜਿਹੜਾ ਇਹ ਪੱਖ ਆ ਜੇ ਪੱਖ ਤੁਸੀਂ ਚੋਣਿਓ ਕਿ ਹਾਂ ਲੋਕ ਸਮਝਣ ਤੇ ਲੋਕ ਜਾਣਣ ਤਾਂ ਇਸ ਪੱਖ ਨੂੰ ਸ਼ੇਅਰ ਜ਼ਰੂਰ ਕਰਿਓ ਇੰਨੀਆਂ ਕਿ ਬੇਨਤੀਆਂ ਕਰਦਾ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ